ਆ ਦੇਖੋ ਸਾਡੀ ਸਰਕਾਰ ਤੇ ਥਰਮਲ ਪਲਾਂਟ ਰੋਪੜ ਦਾ ਉਪਰਾਲਾ, ਸਵਾਹ ਧਰਤੀ ਤੇ ਵਿਛਾਤੀ, ਜਿੰਨਾ ਮਰਜ਼ੀ ਲਟੋ।
ਜਦੋਂ ਇੰਨਾ ਉਹਨਾਂ ਦਾ ਕਰੋੜਾਂ ਅਰਬਾਂ ਦੇ ਪ੍ਰੋਜੈਕਟ ਹੈਗੇ ਆ, ਤਾਂ ਉਹਨਾਂ ਨੂੰ ਇੱਥੇ ਮਾੜਾ ਮੋਟਾ ਸੜਕਾਂ ਦੀ ਰਿਪੇਅਰ ਜਾਂ ਹੋਰ ਕੁਝ ਕੰਮ ਕਰਨੇ ਚਾਹੀਦੇ ਆ ਜਾਂ ਬਦਲਵੇਂ ਪ੍ਰਬੰਧ ਜਿਹੜੇ ਕਰਨੇ ਚਾਹੀਦੇ ਸੁਆਹ ਦੇ। ਪਰ ਹੁਣ
ਤੁਸੀਂ ਫਿਰ ਸ਼ਿਕਾਇਤ ਕਿਹਦੇ ਤੱਕ ਲੈ ਕੇ ਗਏ ਇਹ?
ਅਸੀਂ ਐਮਐਲਏ ਸਾਹਿਬ ਕੋਲ ਵੀ ਕਿਹਾ ਔਰ ਚੀਫ ਇੰਜੀਨੀਅਰ ਸਾਹਿਬ ਨੂੰ ਵੀ ਬੁਲਾਇਆ, ਤੇ ਉਹ ਦੋਨਾਂ ਦੇ ਨਾਲ ਜਿਹੜੀ ਗੱਲ ਹੋਈ ਹੈ ਤਾਂ ਉਹ ਜਿਹੜਾ ਅਗਲੇ ਹੁਕਮਾਂ ਤੱਕ ਜਿਹੜੀ ਹੈ, ਜਿੰਨਾ ਚਿਰ ਇਹਦਾ ਬਦਲਵਾਂ ਪ੍ਰਬੰਧ ਨਹੀਂ ਹੁੰਦਾ, ਓਨਾ ਚਿਰ ਜਿਹੜੀਆਂ ਗੱਡੀਆਂ ਟਿੱਪਰ ਬੰਦ ਰਹਿਣਗੇ, ਸੁਆਹ ਦੀ ਢੋਆ ਢੁਆਈ ਵੈਟ ਐਸ਼ ਦੀ ਬੰਦ ਰਹੂਗੀ।
ਬੰਦ ਕਰ ਤਾਂ ਦਿੱਤੇ ਗਏ ਹੈ, ਪਰ ਜੇ ਪੱਕਾ ਹੱਲ ਹੋਏ ਤੋਂ ਬਿਨਾਂ ਫੇਰ ਚੱਲ ਪੈਂਦੇ, ਫਿਰ ਸਵਾਲ ਤੁਹਾਡੇ ਤੇ ਖੜ ਜਾਣਾ ਆ ਕੇ ਜੀ।
ਦੇਖੋ, ਜੇ ਪੱਕਾ ਹੱਲ ਹੋਏ ਤੋਂ ਬਿਨਾਂ ਫੇਰ ਚਲਾ ਦਿੰਦੇ ਆ ਤਾਂ ਫੇਰ ਤਾਂ ਮੈਂ ਧਰਨੇ ਤੇ ਮੈਂ ਵੀ ਬੈਠੂੰਗਾ।
ਬੀਤੇ ਕੁਝ ਸਮੇਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ ਜਿਸ ਦੇ ਵਿੱਚ ਚਿੱਕੜ ਦੇ ਵਿੱਚੋਂ ਲੰਘ ਕੇ ਜਾਣ ਦੇ ਵਿੱਚ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀ, ਤੇ ਉਹ ਵੀਡੀਓ ਦਾ ਹੱਲ ਉਦੋਂ ਨਿਕਲਦਾ ਜਦੋਂ ਇਲਾਕੇ ਦੇ ਲੋਕ ਇਕੱਠੇ ਹੋ ਕੇ ਹਲਕਾ ਵਿਧਾਇਕ ਕੋਲ ਜਾਂਦੇ ਆ ਤੇ ਨਾਲ ਦੀ ਨਾਲ ਹੀ ਸਫਾਈ ਹੋ ਜਾਂਦੀ ਹੈ। ਪਰ ਪੱਕਾ ਹੱਲ ਇਹਦਾ ਨਿਕਲ ਸਕੇਗਾ ਜਾਂ ਅਜੇ ਕੰਮ ਉੱਥੇ ਹੀ ਅਗਲਾ ਪੈਣ ਵਾਲਾ ਮੀਂਹ ਫਿਰ ਉਸੇ ਤਰ੍ਹਾਂ ਦੇ ਹਾਲਾਤ ਕਰੇਗਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਜੀ। ਅਜੇ ਸਾਹਿਬ, ਕਿਵੇਂ ਦੇਖਦੇ ਹੋ? ਉਹ ਚਿੱਕੜ ਬੜਾ ਸੀ, ਆਸੇ-ਪਾਸੇ ਦੇ ਪਿੰਡਾਂ ਨੂੰ ਬੜੀਆਂ ਮੁਸ਼ਕਲਾਂ ਆ ਰਹੀਆਂ ਸੀ, ਹੁਣ ਸਫਾਈ ਟਰੈਕਟਰ ਲਾ ਕੇ ਤਾਂ ਕਰਤੀ ਜੀ, ਪੱਕਾ ਹੱਲ ਕੀ ਆ ਉਹਦਾ?
ਦੇਖੋ, ਇਹ ਜਿਹੜੀ ਰੋਪੜ ਥਰਮਲ ਪਲਾਂਟ ਦੀ ਜਿਹੜੀ ਵੈਟ ਐਸ਼ ਹੈ ਜੀ, ਇਹ ਚੱਕਣ 'ਚ ਕੋਈ ਪ੍ਰੋਬਲਮ ਨਹੀਂ, ਜੇ ਪਈ ਵੀ ਰਹਿ ਜਾਵੇ ਤਾਂ ਵੀ ਕੋਈ ਪ੍ਰੋਬਲਮ ਨਹੀਂ। ਪਰ ਦੂਜੇ ਪਾਸੇ ਜਿਹੜਾ ਐਨ ਜੀ ਟੀ ਨੇ ਇਹਨਾਂ ਨੂੰ ਪੈਨਲਟੀ ਲਾਈ ਹੈ ਵੀ ਸੁਆਹ ਚੱਕਣੀ ਪੈਣੀ ਹੈ ਔਰ ਚੱਕ ਕੇ ਨੈਸ਼ਨਲ ਹਾਈਵੇ ਦੇ ਜਿਹੜੇ ਵੱਖ-ਵੱਖ ਪ੍ਰੋਜੈਕਟ ਚੱਲ ਰਹੇ ਨੇ ਉੱਥੇ ਇਹਦੀ ਵਰਤੋਂ ਸੁਆਹ ਦੀ ਹੋਣੀ ਹੈ। ਇਹ ਇਹਨਾਂ ਦਾ ਇੰਸਟਰਕਸ਼ਨ ਹੈ, ਲਾ ਹੈ, ਕਰਨੀ ਪੈਣੀ ਵਰਤੋਂ। ਪਰ ਦੂਜੇ ਪਾਸੇ ਇਹ ਹੈ ਵੀ ਪਰ ਵਰਤੋਂ ਕਰਨ ਵੇਲੇ ਇਹ ਵੀ ਧਿਆਨ ਰੱਖਣਾ ਵੀ ਲੋਕਾਂ ਨੂੰ ਕੋਈ ਡਿਫੀਕਲਟੀ ਨਾ ਆਵੇ। ਅੱਜ ਜਦੋਂ ਅਸੀਂ ਦੇਖਿਆ, ਕਈ ਦਿਨ ਤੋਂ ਦੇਖਿਆ, ਅਸੀਂ ਅਸੀਂ ਇੱਥੇ ਆਏ, ਐਮਐਲਏ ਸਾਹਿਬ ਨਾਲ ਵੀ ਗੱਲ ਕੀਤੀ ਤੇ ਅਸੀਂ ਰੋਪੜ ਚੀਫ ਇੰਜੀਨੀਅਰ ਨਾਲ ਵੀ ਗੱਲ ਕੀਤੀ ਜਿਹੜਾ ਥਰਮਲ ਪਲਾਂਟ ਦਾ, ਕਿ ਇਹ ਜਿਹੜਾ ਹੋ ਰਿਹਾ ਇਹ ਬਿਲਕੁਲ ਗਲਤ ਹੋ ਰਿਹਾ। ਸੋ ਇਹਨਾਂ ਨੇ ਫੈਸਲਾ ਕੀਤਾ ਚੀਫ ਇੰਜੀਨੀਅਰ ਨੇ ਜਿਹੜਾ ਕਿ ਜਿੰਨਾ ਚਿਰ ਕੋਈ ਸੜਕ ਦੀ ਰਿਪੇਅਰ ਜਾਂ ਇਸ ਤਰ੍ਹਾਂ ਦਾ ਰੂਟ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਨਾ ਦੇਵੇ ਜਾਂ ਇਸ ਤਰ੍ਹਾਂ ਦੀ ਕੋਈ ਜਿਹੜੀ ਸਮੱਸਿਆ ਲੋਕਾਂ ਨੂੰ ਨਾ ਆਵੇ, ਕੋਈ ਐਕਸੀਡੈਂਟ ਦੇ ਚਾਂਸ ਬਣਨ ਦਾ ਕੋਈ ਕਾਰਨ ਨਾ ਬਣੇ, ਤਾਂ ਉਦੋਂ ਤੱਕ ਇਹ ਜਿਹੜੇ ਟਿੱਪਰ ਹੈ, ਸੁਆਹ ਦੀ ਢੋਆ ਢੁਆਈ ਹੈ, ਇਹ ਬੰਦ ਰਹੇਗੀ।
ਇਹ ਐਨ ਐਚ ਏ ਲਈ ਜਾਰੀ ਸੀ ਇਸ ਵਾਰ ਉੱਥੇ
N H national highway authority. ਦੇਖੋ, ਗੱਲ ਇਹ ਹੈ ਵੀ ਜੇ ਥਰਮਲ ਸੁਆਹ ਚੁਕਾ ਰਿਹਾ, ਚੁਕਾ ਕਿਹਦੇ ਵਾਸਤੇ ਰਿਹਾ? ਨੈਸ਼ਨਲ ਹਾਈਵੇ ਅਥਾਰਟੀ ਵਾਸਤੇ ਉਹ ਜਦੋਂ ਇੰਨਾ ਉਹਨਾਂ ਦਾ ਕਰੋੜਾਂ ਅਰਬਾਂ ਦੇ ਪ੍ਰੋਜੈਕਟ ਹੈਗੇ ਆ, ਤਾਂ ਉਹਨਾਂ ਨੂੰ ਇੱਥੇ ਮਾੜਾ ਮੋਟਾ ਸੜਕਾਂ ਦੀ ਰਿਪੇਅਰ ਜਾਂ ਹੋਰ ਕੁਝ ਕੰਮ ਕਰਨੇ ਚਾਹੀਦੇ ਆ ਜਾਂ ਬਦਲਵੇਂ ਪ੍ਰਬੰਧ ਜਿਹੜੇ ਕਰਨੇ ਚਾਹੀਦੇ ਸੁਆਹ ਦੇ।
ਜੀ।
ਪਰ ਹੁਣ
ਤੁਸੀਂ ਫਿਰ ਸ਼ਿਕਾਇਤ ਕਿਹਦੇ ਤੱਕ ਲੈ ਕੇ ਗਏ ਇਹ?
ਅਸੀਂ ਐਮਐਲਏ ਸਾਹਿਬ ਕੋਲ ਵੀ ਕਿਹਾ ਔਰ ਚੀਫ ਇੰਜੀਨੀਅਰ ਸਾਹਿਬ ਨੂੰ ਵੀ ਬੁਲਾਇਆ, ਤੇ ਉਹ ਦੋਨਾਂ ਦੇ ਨਾਲ ਜਿਹੜੀ ਗੱਲ ਹੋਈ ਹੈ ਤਾਂ ਉਹ ਜਿਹੜਾ ਅਗਲੇ ਹੁਕਮਾਂ ਤੱਕ ਜਿਹੜੀ ਹੈ, ਜਿੰਨਾ ਚਿਰ ਇਹਦਾ ਬਦਲਵਾਂ ਪ੍ਰਬੰਧ ਨਹੀਂ ਹੁੰਦਾ, ਓਨਾ ਚਿਰ ਜਿਹੜੀਆਂ ਗੱਡੀਆਂ ਟਿੱਪਰ ਬੰਦ ਰਹਿਣਗੇ, ਸੁਆਹ ਦੀ ਢੋਆ ਢੋਆਈ ਵੈਟ ਐਸ਼ ਦੀ ਬੰਦ ਰਹੂਗੀ। ਹਾਂ, ਉਸ ਤੋਂ ਬਾਅਦ ਵੀ ਜੋ ਸਾਡੀ ਅੱਜ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਵੀ ਜਿਹੜੀਆਂ ਅਫੈਕਟਡ ਧਿਰਾਂ ਨੇ, ਭਾਵੇਂ ਰੋਪੜ ਥਰਮਲ ਪਲਾਂਟ ਦੇ ਇੰਪਲਾਈਜ਼ ਹੋਣ, ਭਾਵੇਂ ਪਿੰਡ ਰੌਲ ਮਾਜਰਾ ਦੀ ਗੱਲ ਹੋਵੇ, ਭਾਵੇਂ ਆਲੇ ਦੁਆਲੇ ਪਿੰਡਾਂ ਦੀ ਗੱਲ ਹੋਵੇ, ਜਿਹੜੇ ਵੀ ਲੋਕ ਅਫੈਕਟਡ ਹੈਗੇ ਆ ਇਸ ਟਿੱਪਰਾਂ ਜਾਣ ਦੇ ਨਾਲ, ਤਾਂ ਉਹਨਾਂ ਦੀ ਜਿਹੜੀ ਇੱਕ ਕੋਈ ਨਾ ਕੋਈ ਕਮੇਟੀ ਬਣਨੀ ਚਾਹੀਦੀ ਹੈ। ਉਹ ਕਮੇਟੀ ਦੀ ਸਹਿਮਤੀ ਦੇ ਨਾਲ ਜਿਹੜਾ ਅਗਲੇ ਜਿਹੜੇ ਦੁਬਾਰਾ ਟਿੱਪਰ ਚੱਲਣੇ ਚਾਹੀਦੇ ਆ। ਹੁਣ ਤੱਕ ਦੀ ਸਾਡੀ ਸਹਿਮਤੀ ਇਹ ਬਣੀ ਹੈ। ਮੈਂ ਇਸ ਚੀਜ਼ ਤੇ ਜਿਹੜਾ ਸਟੈਂਡ ਕਰਦਾ।
ਇਹ ਸੜਕ ਬਣਾਉਣ ਦੀ ਮੰਗ ਵੀ ਕਰਦੇ ਹੋ? ਕਿਉਂਕਿ ਸੜਕ
ਬਿਲਕੁਲ ਕਰਦੇ ਆ ਜੀ। ਅਸੀਂ ਕਹਿੰਦੇ ਵੀ ਸੜਕ ਜਿਹੜੀ ਆ ਡਬਲ, ਜਿਸ ਤਰ੍ਹਾਂ ਟਿੱਪਰ ਲੰਘ ਰਹੇ ਨੇ, ਸੜਕ ਕੋਈ ਨਾ ਕੋਈ ਇਸ ਤਰ੍ਹਾਂ ਦਾ ਰੂਟ ਹੋਵੇ ਜਿੱਥੇ ਕੋਈ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਬਿਲਕੁਲ ਵੀ। ਔਰ ਜਿਹੜਾ ਉਹਦੇ ਤੇ ਮੈਂ ਤਾਂ ਇਸ ਗੱਲ ਦੇ ਹੱਕ 'ਚ ਹੈ ਕਿ ਲੋਕਾਂ ਨੂੰ ਰੁਜ਼ਗਾਰ ਵੀ ਜਿਹੜਾ ਲੋਕਾਂ ਸਥਾਨਕ ਲੋਕਾਂ ਨੂੰ ਮਿਲਣਾ ਚਾਹੀਦਾ ਇਹਦੇ ਵਿੱਚ, ਔਰ ਉਹ ਕੰਮ ਵੀ ਸਾਰਾ ਉਹ ਕਰਨ ਲੋਕ ਜਿਹੜੇ ਸਥਾਨਕ ਲੋਕ ਹੈ, ਤੇ ਉਹਨਾਂ ਨੂੰ ਕੋਈ ਪ੍ਰੋਬਲਮ ਵੀ ਨਾ ਆਵੇ। ਇਹ ਜਿਹੜੀ ਸਾਡੀ, ਮੈਂ ਇਸ ਗੱਲ ਦੇ ਨਾਲ ਸਟੈਂਡ ਖੜਾ, ਔਰ ਜਿੰਨਾ ਚਿਰ ਮੈਂ ਇੱਥੇ ਵੀ ਨਾਲ ਸਟੈਂਡ ਖੜਾ, ਮੈਂ ਖੜਦਾ ਕਿ ਜੇਕਰ ਕੋਈ ਇਹ ਬਦਲਵੇਂ ਪ੍ਰਬੰਧ ਨਹੀਂ ਕਰਦੇ, ਓਨਾ ਚਿਰ ਜਿਹੜਾ ਇਹ ਟਿੱਪਰ ਹੈ ਉਹ ਬੰਦ ਰਹਿਣਗੇ। ਇਹ ਅੱਜ ਦਾ ਜਿਹੜਾ ਸਾਡਾ ਫੈਸਲਾ ਹੈ, ਔਰ ਫੈਸਲਾ ਮੈਂ ਨਹੀਂ ਹੈ, ਜੋ ਮੇਰਾ ਫੈਸਲਾ ਨਹੀਂ ਹੈ, ਜੋ ਅਸੀਂ ਪ੍ਰੈਸ਼ਰ ਬਣਾਇਆ ਆ ਕੇ ਐਡਮਿਨਿਸਟ੍ਰੇਸ਼ਨ ਤੇ ਜਾਂ ਥਰਮਲ ਪਲਾਂਟ ਦੀ ਮੈਨੇਜਮੈਂਟ ਦੇ ਉੱਤੇ ਵੀ ਤੁਸੀਂ ਓਨਾ ਚਿਰ ਸੁਆਹ ਨਾ ਚੁਕਾਓ। ਜੇ ਤੁਸੀਂ ਕਹਿੰਦੇ ਹੋ ਕਿ ਨੈਸ਼ਨਲ ਹਾਈਵੇ ਅਥਾਰਟੀ ਦੀ ਗਲਤੀ ਹੈ ਸਾਰੀ, ਕਿਉਂ ਦਿੰਦੇ ਹੋ ਤੁਸੀਂ ਉਹਨਾਂ ਨੂੰ? ਕਰੋੜਾਂ ਦਾ ਪ੍ਰੋਜੈਕਟ ਹੈ ਤੁਹਾਡਾ, ਕਰੋੜਾਂ ਦੀ ਸੁਆਹ ਤੁਸੀਂ ਦੇ ਰਹੇ ਹੋ, ਫਿਰ ਉਹਨਾਂ ਤੋਂ ਉਹਨਾਂ ਤੋਂ ਲਓ ਤੁਸੀਂ handling charge, ash handling charge ਲੈ ਕੇ ਕਿਉਂ ਨਹੀਂ ਤੁਸੀਂ ਸੜਕਾਂ ਦੀ ਰਿਪੇਅਰ ਕਰਦੇ? ਕਿਉਂ ਨਹੀਂ ਬਦਲਵੇਂ ਪ੍ਰਬੰਧ ਕਰਦੇ? ਕਿਉਂ ਨਹੀਂ ਨਵੀਂ ਸੜਕ ਬਣਵਾਈ ਜਾਂਦੀ ਹੈਗੀ? ਕਿਉਂ ਨਹੀਂ ਲੋਕਾਂ ਨੂੰ ਤੁਸੀਂ ਉਹ ਕੰਮ ਦੇ ਦਿੰਦੇ ਸਾਰਾ? ਇਸ ਕਰਕੇ ਇਹ ਸਾਰਾ ਕੰਮ ਭਾਵੇਂ ਨੈਸ਼ਨਲ ਹਾਈਵੇ ਅਥਾਰਟੀ ਔਰ ਰੋਪੜ ਥਰਮਲ ਪਲਾਂਟ ਦੀ ਮੈਨੇਜਮੈਂਟ, ਇਹਨਾਂ ਨੂੰ ਰਲ ਕੇ ਕੋਈ ਨਾ ਕੋਈ ਜਿਹੜਾ ਕੰਮ ਕਰਨਾ ਚਾਹੀਦਾ। ਜਿੰਨਾ ਚਿਰ ਇਹ ਨਹੀਂ ਹੁੰਦਾ, ਓਨਾ ਚਿਰ ਟਿੱਪਰ ਬੰਦ ਕਰ ਦੇਣੇ ਚਾਹੀਦੇ ਆ, ਔਰ ਜੋ ਉਹਨਾਂ ਨੇ ਕਹੀ ਹੈ ਕਿ ਬੰਦ ਕਰ ਦਿੱਤੇ ਗਏ ਨੇ।
ਬੰਦ ਕਰ ਤਾਂ ਦਿੱਤੇ ਗਏ ਆ, ਪਰ ਜੇ ਪੱਕਾ ਹੱਲ ਹੋਏ ਤੋਂ ਬਿਨਾਂ ਫੇਰ ਚੱਲ ਪੈਂਦੇ ਆ, ਫਿਰ ਸਵਾਲ ਤੁਹਾਡੇ ਤੇ ਖੜ ਜਾਣਾ ਆ ਕੇ ਜੀ।
ਦੇਖੋ, ਜੇ ਪੱਕਾ ਹੱਲ ਹੋਏ ਤੋਂ ਬਿਨਾਂ ਫੇਰ ਚਲਾ ਦਿੰਦੇ ਆ, ਤਾਂ ਫੇਰ ਤਾਂ ਮੈਂ ਧਰਨੇ ਤੇ ਮੈਂ ਵੀ ਬੈਠੂੰਗਾ, ਫੇਰ ਮੈਂ ਵੀ ਮੈਂ ਵੀ ਧਰਨੇ ਤੋਂ ਬੈਠੂ। ਸਾਡਾ ਮਸਲਾ ਟਿੱਪਰ ਬੰਦ ਕਰਾਉਣਾ ਹੈ ਤਾਂ ਕਰ ਦਿੱਤੇ ਇਹਨਾਂ ਨੇ, ਕਹਿੰਦੇ ਕਰ ਦਿੱਤੇ ਅਸੀਂ, ਤੇ ਜੇ ਕਰ ਦਿੱਤੇ ਆ, ਮੈਂ ਤਾਂ ਪੂਰੇ ਸਟੈਂਡ ਤੇ ਆਪਣੇ ਰਹਿੰਦਾ। ਜੇ ਨਹੀਂ, ਮੰਨ ਲਓ ਕੱਲ੍ਹ ਨੂੰ ਫੇਰ ਚੱਲ ਜਾਂਦੇ ਆ, ਤਾਂ ਫਿਰ ਮੈਂ ਵੀ ਧਰਨੇ ਤੇ ਬੈਠੂੰਗਾ ਲੋਕਾਂ ਦੇ ਨਾਲ।
ਵਿਧਾਇਕ ਸਾਹਿਬ ਨੂੰ ਵੀ ਬਿਠਾਉਂਗੇ ਫਿਰ ਨਾਲ?
ਨਹੀਂ, ਉਹ ਮੇਰੀ ਜ਼ਿੰਮੇਵਾਰੀ ਨਹੀਂ ਹੈਗੀ, ਮੈਂ ਬੈਠੂੰਗਾ। ਜਿਹੜਾ ਮੈਂ ਤੁਹਾਨੂੰ ਬਾਈਟ ਦੇ ਰਿਹਾ ਤਾਂ ਮੈਂ ਬੈਠੂੰਗਾ ਧਰਨੇ ਦੇ ਉੱਤੇ।
ਅਸੀਂ ਬੈਠਾਂਗੇ ਜੀ ਧਰਨੇ ਦੇ ਉੱਤੇ।
ਹਾਂ, ਉਹ ਉਹ ਬੈਠਾਂਗੇ ਅਸੀਂ। ਇਹਦੇ 'ਚ ਇਹਦੇ ਲਈ ਸਾਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ ਹੈ, ਨਾ ਸਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਹੈ, ਤੇ ਕਿਉਂਕਿ ਅਸੀਂ ਅਸੀਂ ਲੋਕਾਂ ਦੇ ਲਈ ਹੀ ਖੜ੍ਹੇ ਹਾਂ, ਲੋਕਾਂ ਦੇ ਨਾਲ ਖੜ੍ਹੇ ਹਾਂ, ਲੋਕਾਂ ਨੂੰ ਨਾਲ ਲੈ ਕੇ ਚੱਲਣਾ ਤੇ ਲੋਕਾਂ ਦੇ ਨਾਲ ਚੱਲਣਾ, ਇਹ ਸਾਡਾ ਮਿਸ਼ਨ ਹੈਗਾ।
ਬਹੁਤ ਬੁਰਾ ਹਾਲ ਹੈ ਭਾਜੀ ਰੋਡ ਦਾ, ਬਹੁਤ ਬੁਰਾ। ਪੁਲ ਉੱਤੇ ਬ- ਗਿਰਨੇ ਵਾਲਾ ਹੈ। ਸਾਨੂੰ ਇੰਨਾ ਜ਼ਿਆਦਾ ਡਰ ਪਿਆ ਹੋਇਆ ਹੈ ਕਿ ਕੋਈ ਅਗਰ ਸਾਡਾ ਲਿੰਕ ਹੀ ਟੁੱਟ ਜਾਣਾ ਆਲੇ ਦੁਆਲੇ ਦੇ ਪਿੰਡਾਂ ਤੋਂ, ਉੱਥੇ ਇੰਨਾ ਜ਼ਿਆਦਾ ਬੁਰਾ ਹਾਲ ਹੈ। ਵੀਡੀਓ ਦੇ ਤੁਹਾਡੇ ਅ, ਕੈਮਰੇ ਦੇ ਵਿੱਚ ਸਵੇਰੇ ਦੇਖੀ ਹੈਗਾ ਕਿ ਕਿਆ ਹਾਲ ਸੀ ਉੱਥੇ, ਤੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਅਸੀਂ ਵੀ ਇਹਨਾਂ ਦੇ ਚੀਫ ਨੂੰ ਵੀ ਇਹੀ ਕਿਹਾ ਵੀ ਕਰੋੜਾਂ ਦੀ ਉੱਥੇ ਪਈ ਹੈਗੀ ਹੈ ਤੁਹਾਡੀ ਫਲਾਈ ਐਸ਼ ਪਈ ਹੈਗੀ ਹੈ, ਅਗਰ ਕਰ ਉਹਦੇ ਵਿੱਚੋਂ ਤੁਸੀਂ ਥੋੜੇ ਪੈਸੇ ਲਗਾ ਕੇ ਰੋਡ ਬਣਾ ਦੇਵੇ, ਠੀਕ ਹੈ ਜੀ, ਤੇ ਸਫਾਈ ਕਰੇ, ਪਤਾ ਨਹੀਂ ਕੀ ਕਰ ਰਹੇ ਆ। ਲੇਕਿਨ ਅੱਜ ਸਾਡੀ ਸੰਸਥਾ ਵੱਲੋਂ ਵੀ ਤੇ ਇਹਨਾਂ ਸੀਨੀਅਰਸ ਦੇ ਨਾਲ ਜਿਹੜੀ ਮੁਲਾਕਾਤ ਹੋਈ ਹੈ ਤਾਂ ਅਸੀਂ ਇਹੀ ਫੈਸਲਾ ਕੀਤਾ ਹੈਗਾ, ਉਹਨਾਂ ਨੂੰ ਵੀ ਇਹੀ ਕਿਹਾ ਕਿ ਅਗਰ ਕਰ ਸਾਡੇ ਟੈਂਪਰੇਰੀ ਤੌਰ ਤੇ ਤਾਂ ਹੁਣ ਇਹਨਾਂ ਨੇ ਕਰਤਾ ਵੀ ਪਹਿਲਾਂ ਮੁਰੰਮਤ ਕਰਾਂਗੇ, ਉਸ ਤੋਂ ਬਾਅਦ ਅ, ਤੁਹਾਡੇ ਚੱਲੂਗਾ, ਲੇਕਿਨ ਅਗਰ ਫੇਰ ਸਮੱਸਿਆ ਆਈ ਤਾਂ ਯਕੀਨਨ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਆਪਣੇ ਜਿਹੜੇ ਇਲਾਕੇ ਦੇ ਲੋਕ ਹੈ ਉਹਨਾਂ ਨੂੰ ਦੱਸਾਂਗਾ ਕਿ ਆਪਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਉੱਥੇ ਪੱਕਾ ਧਰਨਾ ਦੇਵਾਂਗੇ ਜੀ।
ਸੋ ਬਿਲਕੁਲ ਲੋਕ ਜਾਗਦੇ ਐ, ਪਰ ਉਮੀਦ ਦੀ ਕੋਈ ਕਿਰਨ ਦਿਸਣੀ ਚਾਹੀਦੀ ਹੈ। ਸੋ ਹੁਣ ਇਲਾਕੇ ਦੇ ਆਗੂ ਜਿਹੜੇ ਇਕੱਠੇ ਹੋਏ ਆ ਤੇ ਜੋ ਉਹ ਮਸਲਾ ਸੀ ਜਿਹਨੂੰ ਅਸੀਂ ਚੁੱਕਿਆ, ਲੋਕਾਂ ਨੂੰ ਬੜੀਆਂ ਮੁਸ਼ਕਲਾਂ ਹੋ ਰਹੀਆਂ ਸੀ, ਸੋ ਉਸ ਦੇ ਲਈ ਹੁਣ ਇਹ ਆਗੂ ਅੱਗੇ ਆਏ ਆ। ਟੈਂਪਰੇਰੀ ਤੌਰ ਤੇ ਉਸ ਰਸਤੇ ਨੂੰ ਚਲਾ ਵੀ ਦਿੱਤਾ ਗਿਆ, ਪਰ ਅੱਗੇ ਨੂੰ ਇਹ ਵੀ ਗੱਲ ਰੱਖੀ ਗਈ ਹੈ ਕਿ ਹੁਣ ਗੱਡੀਆਂ ਉੱਥੋਂ ਨਹੀਂ ਲੰਘਣਗੀਆਂ ਜਦੋਂ ਤੱਕ ਉਹਦਾ ਕੋਈ ਪੱਕਾ ਹੱਲ ਨਹੀਂ ਹੁੰਦਾ। ਜੇ ਫਿਰ ਵੀ ਗੱਡੀਆਂ ਲੰਘਦੀਆਂ ਤਾਂ ਪੱਕਾ ਧਰਨਾ ਫਿਰ ਇਹਨਾਂ ਨੁਮਾਇੰਦਿਆਂ ਦੇ ਵੱਲੋਂ ਲਾਇਆ ਜਾਵੇਗਾ। ਪਰ ਹੁਣ ਕੀ ਹੋਵੇਗਾ ਉੱਥੇ, ਕੀ ਪੱਕਾ ਹੱਲ ਨਿਕਲੇਗਾ, ਕੋਈ ਪੱਕੀ ਸੜਕ ਬਣੇਗੀ, ਐਨ ਐਚ ਏ ਉਹਦੇ ਉੱਤੇ ਕੋਈ ਕੰਮ ਕਰਨ ਤੋਂ ਬਾਅਦ ਹੀ ਗੱਡੀਆਂ ਚਲਾਏਗਾ ਜਾਂ ਫਿਰ ਪਹਿਲਾਂ ਹੀ ਜ਼ੋਰ ਜ਼ਬਰਦਸਤੀ ਗੱਡੀਆਂ ਚਲਾਈਆਂ ਜਾਂਦੀਆਂ, ਹੁੰਦਾ ਕੀ ਆ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.
ਆ ਦੇਖੋ ਸਾਡੀ ਸਰਕਾਰ ਤੇ ਥਰਮਲ ਪਲਾਂਟ ਰੋਪੜ ਦਾ ਉਪਰਾਲਾ, ਸੁਆਹ ਧਰਤੀ ਤੇ ਵਿਛਾਤੀ, ਜਿੰਨਾ ਮਰਜ਼ੀ ਲਟੋ।
ਜਦੋਂ ਇੰਨਾ ਉਹਨਾਂ ਦਾ ਕਰੋੜਾਂ ਅਰਬਾਂ ਦੇ ਪ੍ਰੋਜੈਕਟ ਹੈਗੇ ਆ, ਤਾਂ ਉਹਨਾਂ ਨੂੰ ਇੱਥੇ ਮਾੜਾ ਮੋਟਾ ਸੜਕਾਂ ਦੀ ਰਿਪੇਅਰ ਜਾਂ ਹੋਰ ਕੁਝ ਕੰਮ ਕਰਨੇ ਚਾਹੀਦੇ ਆ ਜਾਂ ਬਦਲਵੇਂ ਪ੍ਰਬੰਧ ਜਿਹੜੇ ਕਰਨੇ ਚਾਹੀਦੇ ਸੁਆਹ ਦੇ। ਪਰ ਹੁਣ
ਫਿਰ ਤੁਸੀਂ ਫਿਰ ਸ਼ਿਕਾਇਤ ਕਿਹਦੇ ਤੱਕ ਲੈ ਕੇ ਗਏ? ਇਹ
ਅਸੀਂ ਐਮਐਲਏ ਸਾਹਿਬ ਕੋਲ ਵੀ ਕਿਹਾ ਔਰ ਚੀਫ ਇੰਜੀਨੀਅਰ ਸਾਹਿਬ ਨੂੰ ਵੀ ਬੁਲਾਇਆ, ਤੇ ਉਹ ਦੋਨਾਂ ਦੇ ਨਾਲ ਜਿਹੜੀ ਗੱਲ ਹੋਈ ਹੈ ਤਾਂ ਉਹ ਜਿਹੜਾ ਅਗਲੇ ਹੁਕਮਾਂ ਤੱਕ ਜਿਹੜੀ ਹੈ, ਜਿੰਨਾ ਚਿਰ ਇਹਦਾ ਬਦਲਵਾਂ ਪ੍ਰਬੰਧ ਨਹੀਂ ਹੁੰਦਾ, ਓਨਾ ਚਿਰ ਜਿਹੜੀਆਂ ਗੱਡੀਆਂ ਟਿੱਪਰ ਬੰਦ ਰਹਿਣਗੇ, ਸੁਆਹ ਦੀ ਢੋਆ ਢੋਆਈ ਵੈਟ ਐਸ਼ ਦੀ ਬੰਦ ਰਹੂਗੀ।
ਬੰਦ ਕਰ ਤਾਂ ਦਿੱਤੇ ਗਏ ਹੈ, ਪਰ ਜੇ ਪੱਕਾ ਹੱਲ ਹੋਏ ਤੋਂ ਬਿਨਾਂ ਫੇਰ ਚੱਲ ਪੈਂਦੇ, ਫਿਰ ਸਵਾਲ ਤੁਹਾਡੇ ਤੇ ਖੜ ਜਾਣਾ ਅੱਗੇ ਜੀ।
ਦੇਖੋ, ਜੇ ਪੱਕਾ ਹੱਲ ਹੋਏ ਤੋਂ ਬਿਨਾਂ ਫੇਰ ਚਲਾ ਦਿੰਦੇ ਆ ਤਾਂ ਫੇਰ ਤਾਂ ਮੈਂ ਧਰਨੇ ਤੇ ਮੈਂ ਵੀ ਬੈਠੂੰਗਾ।